ਤੰਗ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਆਪਣੇ ਸ਼ੌਕ ਨੂੰ ਆਈ ਵੇਖ ਸਕਦੇ ਹੋ ਆਈ ਬੋਲ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਆਈ ਬੋਲ ਤੱਕ ਵਿੱਚ ਜਿਹੜਾ ਟੈਟੂ ਹੈਗਾ ਉਹ ਬਣਵਾਇਆ ਹੋਇਆ ਸਟਾਉਂਗ ਜਿਹੜਾ ਹੈਗਾ ਤੁਹਾਡਾ ਬਹੁਤ ਵੱਖਰੇ ਤਰੀਕੇ ਦਾ ਹੈਗਾ ਮੈਨੂੰ ਬਾਦਾ 13 ਸਾਲ ਹੋ ਗਏ ਅਹੀ ਇੰਡਸਟਰੀ ਦੇ ਵਿੱਚ ਤਾਂ ਹੀ ਕਰਕੇ ਥੋੜਾ ਜਿਹਾ ਮੈਂ ਦਾ ਮਤਲਬ ਇੰਟਰਸਟ ਬੋਡੀ ਮੋਡੀਫਿਕੇਸ਼ਨ ਵੱਲ ਚਲਾ ਗਿਆ ਇਹਨੂੰ ਬੋਡੀ ਮੋਡੀਫਿਕੇਸ਼ਨ ਕਹਿੰਦੇ ਆ ਅਸੀਂ ਰਿਸਰਚ ਕੀਤਾ ਵੀ ਇੰਡੀਆ 'ਚ ਕਿਸੇ ਨੇ ਕੀਤਾ ਨਹੀਂ ਸੀਗਾ ਫਿਰ ਅਸੀਂ ਕਲੇਮ ਕਰ ਲਿਆ ਦੀ ਕੋਡ ਕੋਡ ਮਿਲ ਗਿਆ ਵੀ ਇੰਡੀਆ ਦੇ ਵਿੱਚ ਪਹਿਲਾ 셀ਫ ਟੈਟੂ ਬਣਾਇਆ ਕਿਸੇ ਨੇ ਟੰਗ ਦੇ ਵੀ ਫਿਰ ਉਸ ਤੋਂ ਪਹਿਲਾਂ ਇਹ ਕਿਸੇ ਕਿਸੇ ਨੇ ਨਹੀਂ ਬਣਾਇਆ ਹੈਗਾ ਨਹੀਂ ਬਿਲਕੁਲ ਮੇਰੇ ਕੋ ਕੋਰਨ ਵੀ ਆਉਂਦੇ ਆ ਦੂਜੇ ਆਰਟਿਸਟ ਆਉਂਦੇ ਆ ਤਾਮੀਨਾਡੂ ਤੋਂ ਸਾਊਥ ਸਾਈਡ ਤੋਂ ਕਾਫੀ ਆਰਟਿਸਟ ਆਉਂਦੇ ਆ ਗਰਵਾਰ ਟੰਗ ਕਲਰ ਵਗੈਰਾ ਮਨ ਦੇ ਵਿੱਚ ਕਿਵੇਂ ਆਇਆ ਕਿ ਬਈ ਇਸ ਲਾਈਨ ਵੱਲ ਜਾਣਾ ਹੈ ਕਿ ਟੈਟੂ ਆਰਟਿਸਟ ਬਣਨਾ ਸ਼ੁਰੂ ਤੋਂ ਨਾ ਡਰਾਇੰਗ ਵਗੈਰਾ ਵਾਲੀ ਇੰਟਰਸਟ ਸੀਗਾ ਸਕੂਲ ਟਾਈਮ ਦੇ ਵਿੱਚ ਖਾਸ ਕੋਈ ਮੌਕਾ ਨਹੀਂ ਸੀ ਮਿਲਿਆ ਵੀ ਆ ਸੋਚਿਆ ਨਹੀਂ ਸੀ ਵੀ ਇੱਧਰ ਨੂੰ ਜਾਵਾਂ ਰੈਂਡਮਲੀ ਆ ਜਿੱਦਾਂ ਮਤਲਬ ਵੀ ਗੋ ਵਿਦ ਦਾ ਫਲੋ ਵਾਂਗੂ ਹੋ ਗਿਆ ਇਧਰ ਨੂੰ ਹੋਏ ਰਿਜ਼ਲਟ ਅੱਛਾ ਮਿਲਿਆ ਇਧਰ ਨੂੰ ਫੁੱਲ ਟਾਈਮ ਹੋ ਗਏ ਤੇ ਫੁੱਲ ਟਾਈਮ ਟੈਟੂ ਆਰਟਿਸਟ ਦਾ ਜੌਬ ਕਰਨ ਲੱਗ ਗਿਆ ਆਪਾਂ ਬਚਪਨ ਤੋਂ ਹੀ ਭਾਜੀ ਇਸ ਲਾਈਨ 'ਚ ਨਹੀਂ ਭਾਜੀ ਪਹਿਲਾਂ ਮੈਂ ਆਪਣਾ ਹੋਟਲ ਲਾਈਨ ਦੇ ਵਿੱਚ ਸੀਗਾ ਮੈਂ ਹੋਟਲ 'ਚ ਵੀ ਕਾਫੀ ਟਾਈਮ ਮੈਂ ਜੌਬ ਕੀਤੀ ਹੋਟਲ ਮੈਨੇਜਮੈਂਟ ਕੀਤੀ ਸੀ ਮੇਰੀ ਜੌਬ ਸੈਟੀਸਫੈਕਸ਼ਨ ਨਹੀਂ ਸੀਗੀ ਤੇ ਇਸ ਕਰਕੇ ਸੋਚਿਆ ਆਪਣਾ ਕੰਮ ਕਰਦੇ ਆਂ ਰਿਜ਼ਲਟ ਮੈਨੂੰ ਅੱਛਾ ਮਿਲਿਆ ਇਸ ਲਾਈਨ 'ਚ ਮੈਂ ਆ ਲਾਈਨ ਦੇ ਵਿੱਚ ਭਾਜੀ ਕਹਿੰਦੇ ਨੇ ਸ਼ੌਕ ਦਾ ਕੋਈ ਵੀ ਮੁੱਲ ਨਹੀਂ ਹੁੰਦਾ ਸ਼ੌਕ ਪੂਰਾ ਕਰਨ ਵਾਸਤੇ ਵਿਅਕਤੀ ਬੜਾ ਕੁਝ ਕਰਦੇ ਆ ਬਹੁਤ ਉਪਰਾਲੇ ਕਰਦੇ ਆ ਆਪਣੇ ਸ਼ੌਕ ਨੂੰ ਪੂਰਾ ਕਰਨ ਵਾਸਤੇ ਬਟ ਅੱਜ ਤੁਹਾਨੂੰ ਇੱਕ ਵੱਖਰਾ ਜਿਹਾ ਸ਼ੌਕ ਦਿਖਾਵਾਂਗੇ ਕਿ ਬਾਈ ਉਹਨਾਂ ਨੇ ਕਿ ਵੱਖਰਾ ਸ਼ੌਕ ਜਿਹੜਾ ਪਾਲਿਆ ਹੋਇਆ ਤੇ ਉਹ ਅੱਜ ਆ ਵੇਖੋ ਮੇਰੇ ਨਾਲ ਮੌਜੂਦ ਨੇ ਉਹ ਸੌਰਭ ਨੇ ਹੈ ਤੋ ਸੋ ਬਾਈ ਦਿਖਾਈਓ ਇੱਕ ਵਾਰੀ ਕਿਸ ਤਰੀਕੇ ਨਾਲ ਤੁਸੀਂ ਇੱਕ ਟੈਟੂ ਆਰਟਿਸਟ ਨੇ ਹੈ ਤੇ ਤੁਸੀਂ ਟੰਗ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਆਪਣੇ ਸ਼ੌਕ ਨੂੰ ਆਈ ਵੇਖ ਸਕਦੇ ਹੋ ਆਈ ਬੋਲ ਤੇ ਕਿਸ ਤਰੀਕੇ ਨਾਲ ਇਹਨਾਂ ਨੇ ਆਈ ਬੋਲ ਤੱਕ ਵਿੱਚ ਜਿਹੜਾ ਟੈਟੂ ਹੈਗਾ ਉਹ ਬਣਵਾਇਆ ਹੋਇਆ ਸੋ ਗੱਲਬਾਤ ਵੀ ਕਰਦੇ ਆ ਕਿਉਂਕਿ ਇਹ ਮੈਨੂੰ ਤਾਂ ਜਦੋਂ ਮੈਂ ਵੇਖਿਆ ਤਾਂ ਮੈਨੂੰ ਲੱਗਿਆ ਨਹੀਂ ਕਿ ਇਹ ਵਾਕਈ ਜੈਨੂਨ ਹੋ ਸਕਦਾ ਲੇਕਿਨ ਜਦੋਂ ਅਸੀਂ ਕਲੋਜ਼ ਬੈ ਕੇ ਵੇਖਿਆ ਤਾਂ ਲੱਗਿਆ ਸਾਨੂੰ ਹਾਂ ਜੈਨੂਨ ਆ ਇਹ ਭਾਈ ਸਰੋਪਾ ਜੀ ਬਹੁਤ ਬਹੁਤ ਸਵਾਗਤ ਹੈ ਸਿਟੀ ਹੈਡਲਾਈਟ ਸੇ ਤੁਹਾਡਾ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਭਾਜੀ ਆਨ ਲਈ ਅਰੇ ਸ਼ੌਕ ਤਾਂ ਸੀ ਬਹੁਤ ਲੋਕਾਂ ਦੇ ਵੇਖਿਆ ਕਈ ਤਰ੍ਹਾਂ ਦੇ ਸ਼ੌਕ ਵੇਖਿਆ ਆ ਸ਼ੌਕ ਜਿਹੜਾ ਹੈਗਾ ਤੁਹਾਡਾ ਬਹੁਤ ਵੱਖਰੇ ਤਰੀਕੇ ਦਾ ਹੈਗਾ ਆ ਕਿਵੇਂ ਸ਼ੁਰੂ ਹੋਇਆ ਤੇ ਕਿਵੇਂ ਆਹ ਬਣਵਾਇਆ ਦੇਖਿਆ ਟੰਗ ਤੇ ਵੀ ਬਣਵਾਇਆ ਹੋਇਆ ਐਕਚੁਅਲੀ ਭਾਜੀ ਬੀਇੰਗ ਅ ਟੈਟੂ ਆਰਟਿਸਟ ਨਾ ਮੈਨੂੰ ਬਾਅਦਾ 13 ਸਾਲ ਹੋ ਗਏ ਆਹੀ ਇੰਡਸਟਰੀ ਦੇ ਵਿੱਚ ਤੇ ਤਾਂ ਹੀ ਕਰਕੇ ਥੋੜਾ ਜਿਹਾ ਮੈਂ ਦਾ ਮਤਲਬ ਇੰਟਰਸਟ ਬੋਡੀ ਮੋਡੀਫਿਕੇਸ਼ਨ ਵੱਲ ਚਲਾ ਗਿਆ ਇਹਨੂੰ ਬੋਡੀ ਮੋਡੀਫਿਕੇਸ਼ਨ ਕਹਿੰਦੇ ਆ ਜੀ ਤੇ ਮੈਂ ਬੈਠੇ-ਬੈਠੇ ਅਸੀਂ ਅਚਾਨਕ ਜੇ ਟੰਗ ਦੇ ਵਿੱਚ ਕਲਰ ਕੀਤਾ ਹਨਾ ਤੇ ਅਸੀਂ ਰਿਸਰਚ ਕੀਤਾ ਵੀ ਇੰਡੀਆ 'ਚ ਕਿਸੇ ਨੇ ਆ ਕੀਤਾ ਨਹੀਂ ਸੀਗਾ ਫਿਰ ਅਸੀਂ ਕਲੇਮ ਕਰ ਲਿਆ ਰਿਕਾਰਡ ਜੀ ਤੇ ਰਿਕਾਰਡ ਮਿਲ ਗਿਆ ਵੀ ਇੰਡੀਆ ਦੇ ਵਿੱਚ ਪਹਿਲਾ ਸੈਲਫ ਟੈਟੂ ਬਣਾਇਆ ਕਿਸੇ ਨੇ ਟੰਗ ਦੇ ਵਿੱਚ ਫਿਰ ਉਸ ਤੋਂ ਪਹਿਲਾਂ ਇਹ ਕਿਸੇ ਕਿਸੇ ਨੇ ਨਹੀਂ ਬਣਾਇਆ ਹੈਗਾ ਨਹੀਂ ਭਾਜੀ ਕਿਸੇ ਨੇ ਨਹੀਂ ਬਣਾਇਆ ਕੋਈ ਸਿੰਗਲ ਪਰਸਨ ਵੀ ਨਹੀਂ ਤੁਹਾਡੇ ਤੋਂ ਇਲਾਵਾ ਨਹੀਂ ਖੁਦ ਕਿਸੇ ਨੇ ਨਹੀਂ ਬਣਾਇਆ ਇੰਡੀਆ ਦੇ ਵਿੱਚ ਪਹਿਲੇ ਕੀ ਤੁਸੀਂ ਆਪ ਬਣਾਇਆ ਵਾ ਹਾਂਜੀ ਮੈਂ ਆਪ ਖੁਦ ਬਣਾਇਆ ਵਾ ਜੀ ਮੇਰੇ ਕੋ ਕਰੋਨ ਵੀ ਆਉਂਦੇ ਆ ਦੂਜੇ ਆਰਟਿਸਟ ਆਉਂਦੇ ਆ ਤਾਮੀਨਾਡੂ ਤੋਂ ਸਾਊਥ ਸਾਈਡ ਤੋਂ ਕਾਫੀ ਆਰਟਿਸਟ ਆਉਂਦੇ ਆ ਗਰਵਾਨ ਹੂੰ ਟੰਗ ਕਲਰ ਬਗਦਾ ਅੱਛਾ ਤੇ ਅੱਜ ਆ ਮਨ ਦੇ ਵਿੱਚ ਕਿਵੇਂ ਆਇਆ ਕਿ ਬਈ ਇਸ ਲਾਈਨ ਵੱਲ ਜਾਣਾ ਹੈ ਕਿ ਟੈਟੂ ਆਰਟਿਸਟ ਬਣਨਾ ਹੈ ਭਾਜੀ ਸ਼ੁਰੂ ਤੋਂ ਨਾ ਡਰਾਇੰਗ ਬਗਦਾ ਵਾਲੀ ਇੰਟਰਸਟ ਸੀਗਾ ਸਕੂਲ ਟਾਈਮ ਦੇ ਵਿੱਚ ਜੀ ਤੇ ਕਦੇ ਇਦਾਂ ਖਾਸ ਕੋਈ ਮੌਕਾ ਨਹੀਂ ਸੀ ਮਿਲਿਆ ਵੀ ਆ ਸੋਚਿਆ ਨਹੀਂ ਸੀ ਵੀ ਇੱਧਰ ਨੂੰ ਜਾਵਾਂਗੇ ਰੈਂਡਮਲੀ ਆ ਜਿੱਦਾਂ ਮਤਲਬ ਵੀ ਗੋ ਵਿਦ ਦਾ ਫਲੋ ਵਾਂਗੂ ਹੋ ਗਿਆ ਵੀ ਬੈਠੇ-ਬੈਠੇ ਅਚਾਨਕ ਜੈ ਇਸ ਲਾਈਨ ਦੇ ਵਿੱਚ ਵੀ ਇੰਟਰਸਟ ਸੀਗਾ ਚੱਲ ਇੱਧਰ ਨੂੰ ਹੋਏ ਰਿਜ਼ਲਟ ਅੱਛਾ ਮਿਲਿਆ ਇੱਧਰ ਨੂੰ ਫੁੱਲ ਟਾਈਮ ਹੋ ਗਏ ਤੇ ਫੁੱਲ ਟਾਈਮ ਟੈਟੂ ਆਰਟਿਸਟ ਦਾ ਜੌਬ ਕਰਨ ਲੱਗ ਗਿਆ ਆਪਾਂ ਬਚਪਨ ਤੋਂ ਹੀ ਭਾਜੀ ਇਸ ਲਾਈਨ 'ਚ ਹੀ ਨਹੀਂ ਭਾਜੀ ਪਹਿਲਾਂ ਮੈਂ ਆਪਣਾ ਹੋਟਲ ਲਾਈਨ ਦੇ ਵਿੱਚ ਸੀਗਾ ਮੈਂ ਹੋਟਲ ਚ ਵੀ ਕਾਫੀ ਟਾਈਮ ਜੌਬ ਕੀਤੀ ਹੋਟਲ ਮੈਨੇਜਮੈਂਟ ਕੀਤੀ ਜ਼ਿੰਮੇ ਦੀ ਤੇ ਜੌਬ ਸੈਟੀਸਫੈਕਸ਼ਨ ਨਹੀਂ ਸੀਗੀ ਤੇ ਇਸ ਕਰਕੇ ਸੋਚਿਆ ਆਪਣਾ ਕੰਮ ਕਰਦੇ ਆ ਤੇ ਆ ਲਾਈਨ ਉਸ ਟਾਈਮ ਆਰਟਿਸਟ ਬਹੁਤ ਘੱਟ ਸੀਗੇ ਇੰਨੇ ਆਰਟਿਸਟ ਨਹੀਂ ਸੀਗੇ ਅੱਜ ਤੋਂ 12 ਸਾਲ ਪਹਿਲਾਂ ਕੋਈ ਟਮਾਟਾ ਮਈ ਆਰਟਿਸਟ ਸੀਗਾ ਤੇ ਉਸ ਟਾਈਮ ਫਿਰ ਰਜ਼ਰਟ ਮੈਨੂੰ ਅੱਛਾ ਮਿਲਿਆ ਇਸ ਲਾਈਨ 'ਚ ਮੈਂ ਹਾਲ ਲਾਈਨ ਦੇ ਵਿੱਚ ਭਾਜੀ ਪਰ ਭਾਜੀ ਜਦੋਂ ਤੁਸੀਂ ਅੱਖਾਂ ਦੇ ਵਿੱਚ ਬਣਾਇਆ ਜੋ ਸੋਚਿਆ ਵੀ ਅੱਖਾਂ 'ਚ ਬਣਾਣਾ ਜਦੋਂ ਬਣਾਣਾ ਸ਼ੁਰੂ ਕੀਤਾ ਵੀ ਪੇਨ ਨਹੀਂ ਹੋਇਆ ਉਹ ਅੱਖ ਤਾਂ ਇੱਕ ਬੜੀ ਸੈਂਸਿਟਿਵ ਚੀਜ਼ ਆ ਇਹ ਹਾਂਜੀ ਸੈਂਸਿਟਿਵ ਚੀਜ਼ ਆ ਭਾਜੀ ਇਹਦੇ ਲਈ ਮੈਂ ਆਰਾਊਂਡ ਤੁਸੀਂ ਲਾ ਲਓ ਵੀ ਘੱਟੋ ਘੱਟ ਨਹੀਂ 8-10 ਸਾਲ ਤੋਂ ਸੋਚ ਰਹੇ ਹਾਂ ਡਿਸੀਜਨ ਲੈਣ ਲਈ ਆ ਵਾਲਾ ਤੇ ਬਹੁਤ ਸੋਚ ਸਮਝ ਕੇ ਡਿਸੀਜਨ ਲੈਣਾ ਪੈਂਦਾ ਆ ਆਰਟਿਸਟ ਚੂਜ਼ ਕਰਨ ਦੇ ਵਿੱਚ ਵੀ ਤੁਹਾਡੇ ਤੋਂ ਗਲਤੀ ਨਾ ਹੋ ਜAVE ਕਿਉਂਕਿ ਬਹੁਤ ਸੈਂਸਿਟਿਵ ਮਾਮਲਾ ਆ ਅੱਖਾਂ ਦਾ ਨਾ ਆਈ ਵੀ ਤੁਹਾਡੀ ਆਈ ਸਾਈਡ ਜਾ ਸਕਦੀ ਏ ਜੇ ਗਲਤ ਹੋ ਗਿਆ ਫਿਰ ਵੀ ਤੁਸੀਂ ਰਿਸਕ ਲੈ ਲੈ ਇਸ ਚੀਜ਼ ਦਾ ਭਾਜੀ ਮੈਂ ਪ੍ਰੋਪਰ ਰਿਸਰਚ ਕਰਕੇ ਆਰਟਿਸਟ ਚੂਜ਼ ਕੀਤਾ ਹੋਵੇ ਭਾਜੀ ਏਦਾਂ ਮੈਂ ਕਿਸੇ ਕੋਲ ਵੀ ਜਾ ਕੇ ਨਹੀਂ ਨਾ ਪਕੜਾ ਸਕਦੇ ਜਿਹਨੂੰ ਨੋਲਿਜ ਹੀ ਨਹੀਂ ਉਹ ਕਿੱਦਾਂ ਕਰ ਦੇਗਾ ਭਾਜੀ ਜੀ ਤਰ ਇਹ ਵੱਡੀ ਗੱਲ ਹੈ ਕਿ ਤੁਸੀਂ ਜਿਹੜਾ ਟੰਗ ਤੇ ਆਪ ਕੀਤਾ ਹੈਗਾ ਹੈ ਨਾ ਹਾਂਜੀ ਟੰਗ ਤੇ ਜਿਹੜਾ ਮੈਂ ਭਾਜੀ ਉਹ ਆਪ ਕੀਤਾ ਹੈਗਾ ਤੇ ਐ ਤਾਂ ਆਈ ਬੋਲ ਦਾ ਵੀ ਮੈਨੂੰ ਪ੍ਰੋਸੀਜਰ ਸਦਾ ਆਉਂਦਾ ਹੈਗਾ ਆਈ ਬੋਲ ਵੀ ਬਹੁਤ ਜਲਦੀ ਆਪਾਂ ਲਾਂਚ ਕਰਾਂਗੇ ਕੰਨੀ ਸ਼ੁਰੂ ਕਰਾਂਗੇ ਪਰ ਤੋਂ ਵੀ ਪੇਪਰ ਵਰਕ ਦਾ ਥੋੜਾ ਜਿਹਾ ਚੱਲ ਰਿਹਾ ਹੈ ਮੈਂ ਸੁਣਿਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਵੀ ਹੈਗਾ ਤੁਹਾਡਾ ਹਾਂਜੀ ਭਾਜੀ ਇੰਡੀਆ ਬੁੱਕ ਆਫ ਰਿਕਾਰਡ ਦੇ ਵਿੱਚ ਨਾਮ ਆਇਆ ਸੈਲਫ ਟੰਗ ਕਲਰ ਕਰਕੇ ਆਇਆ ਭਾਜੀ ਹੂੰ ਤੇ ਇੱਕ ਮੇਰਾ ਸਟੂਡੈਂਟ ਹੈ ਇੰਡੀਆ ਦਾ ਯੰਗੇਸਟ ਟੈਟੂ ਆਰਟਿਸਟ ਹੈ ਉਹਦੇ ਕਰਕੇ ਥੋੜਾ ਜਿਹਾ ਸਾਨੂੰ ਦੀ ਕੋਡ ਬਗਾਰਾ ਦੀ ਨੌਲੇਜ ਸੀਗੀ ਤਾਂ ਅਸੀਂ ਕਲੇਮ ਕਰ ਲਿਆ ਜੇ ਲੋਕ ਦੇਖਦੇ ਨੇ ਵੀ ਉਹ ਕੀ ਕਹਿੰਦੇ ਨੇ ਤੁਹਾਨੂੰ ਕੀ ਸੋਚਦੇ ਨੇ ਕਈ ਤਾਂ ਚੰਗਾ ਰਿਸਪੌਂਸ ਲੋਕੀ ਜਿਨ੍ਹਾਂ ਨੂੰ ਨੌਲੇਜ ਆ ਉਹ ਹੀ ਚੰਗਾ ਰਿਸਪੌਂਸ ਦੇਊਗਾ ਲੋਕੀ ਤਾਂ ਹੱਸਦੇ ਆ ਬਸ ਦੇਖ ਕੇ ਹੱਸਦੇ ਆ ਲੋਕੀ ਹੱਸਦੇ ਆ ਦੇਖ ਕੇ ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਵੀ ਨਾ ਅਨਐਕਸਪੈਕਟਿਡਲੀ ਜਦੋਂ ਕੋਈ ਦੇਖਦਾ ਉਹ ਬੰਦਾ ਸ਼ੌਕ ਜਾਂ ਹੋ ਜਾਂਦਾ ਅੱਛਾ ਪਹਿਲੀ ਵਾਰੀ ਤਾਂ ਉਹਨਾਂ ਨੂੰ ਯਕੀਨ ਨਹੀਂ ਹੁੰਦਾ ਹੋਗਾ ਕਿ ਵੀ ਇਹ ਸੱਚੀ ਰੀਅਲਿਟੀ ਹੈ ਕਿ ਨਹੀਂ ਹਾਂਜੀ ਬਜੀ ਜਦੋਂ ਅੱਖਾਂ ਵੱਲ ਦੇਖਦਾ ਨਾ ਬੰਦਾ ਵਾਰ-ਵਾਰ ਦੋ ਤਿੰਨ ਵਾਰ ਦੇਖਦਾ ਬੰਦਾ ਫਿਰ ਉਹਨੂੰ ਯਕੀਨ ਹੁੰਦਾ ਵੀ ਹਾਂ ਆਈਸ ਦੇ ਵਿੱਚ ਕੀਤਾ ਹੋਇਆ ਹੈ ਇਹ ਕਲਾ ਹਾਂਜੀ ਟੰਗ ਦਾ ਤਾਂ ਕਲੀਅਰਲੀ ਹੁੰਦਾ ਹੈ ਬਹੁਤ ਬਹੁਤ ਡਾਰਕ ਕਲਰ ਚੂਜ਼ ਕੀਤੇ ਸੀ ਮੈਂ ਟੰਗ ਦੇ ਲਈ ਹਜੇ ਵੀ ਇੱਕ ਸਾਈਡ ਮੈਂ yellow ਕਲਰ ਐਡ ਕਰਨਾ ਵਾ ਇਹੀ ਕਲਰ ਕਿਉਂ ਚੂਜ਼ ਕੀਤਾ ਜਿਹੜਾ ਕੀਤਾ ਹੋਇਆ ਭਾਜੀ ਭਾਜੀ ਡਾਰਕ ਕਲਰ ਕਿਉਂਕਿ ਮੈਂ ਕਿਸੇ ਮਤਲਬ ਦੂਜੀ ਕੰਟਰੀ ਦੇ ਆਰਟਿਸਟ ਦੇ ਦੇਖੀ ਸੀ ਉਹਦੇ ਲਾਈਟ ਕਲਰ ਸੀਗਾ ਮੈਨੂੰ ਡਾਰਕ ਪਸੰਦ ਸੀਗਾ ਤਾਂ ਮੈਂ ਡਾਰਕ ਕਲਰ ਚੂਜ਼ ਕੀਤੇ ਸੀ ਇਹ ਹੁਣ ਮਿਟੂਗਾ ਨਹੀਂ ਇਹ ਜਦੋਂ ਤੱਕ ਕਦੇ ਨਹੀਂ ਮਿਟੂਗਾ ਇਹ ਪੋਸੀਬਲ ਹੀ ਨਹੀਂ ਹੈਗਾ ਭਾਜੀ ਨਾ ਆਈਸ ਦੇ ਵਿੱਚ ਮਿਟ ਸਕਦਾ ਨਾ ਟੰਗ ਦੇ ਵਿੱਚ ਸਕਿਨ ਤੇ ਤਾਂ ਆਪਾਂ ਲੇਜ਼ਰ ਟ੍ਰੀਟਮੈਂਟ ਨਾਲ ਮਿਟਾ ਲਾਵਾਂਗੇ ਟੈਟੂ ਇੱਥੇ ਨਹੀਂ ਮਿਟ ਸਕਦਾ ਆਹ ਵਨ ਟਾਈਮ ਡਿਸੀਜਨ ਆ ਕਰਵਾ ਲਿਆ ਤਾਂ ਕਰਵਾ ਲਿਆ ਭਾਜੀ ਕਰਵਾ ਲਿਆ ਬਸ ਤਾਂ ਭਾਜੀ ਹੁਣ ਹੱਥਾਂ ਦੇ ਵਿੱਚ ਵੀ ਬਣਵਾਏ ਹੋਏ ਆ ਤੇ ਹੋਰ ਕਿੱਥੇ ਕਿੱਥੇ ਟੈਟੂ ਬਣਵਾਏ ਆ ਟੈਟੂ ਭਾਜੀ ਆਲਮੋਸਟ ਤਾਂ ਸਾਦੀ ਬੋਡੀ ਤੇ ਪਾੜਤੀ ਆ ਲੈਗਸ ਵਗੈਰਾ ਤੇ ਵੀ ਹੈਗੇ ਮੇਰੇ ਹੂੰ ਸਾਰੇ ਪਾਸੇ ਹੀ ਆ ਸਾਰੇ ਪਾਸੇ ਹੀ ਆਲਮੋਸਟ ਭਾਜੀ ਅੱਛਾ ਭਾਜੀ ਅਸੀਂ ਦੇਖਦੇ ਆ ਨਾ ਕਈ ਵਾਰੀ ਸੜਕਾਂ ਤੇ ਵੀ ਕੋਈ ਬੈਠੇ ਹੁੰਦੇ ਟੈਟੂ ਜਿਹੜੇ ਬੈਠੇ ਹੁੰਦੇ ਉਹ ਆਰਟਿਸਟ ਹੁੰਦੇ ਆ ਕੀ ਹੁੰਦੇ ਆ ਕਿ ਉਹਦਾ ਵੀ ਉਹਦਾ ਸਾਈਡ ਇਫੈਕਟ ਹੁੰਦਾ ਕਿਉਂਕਿ ਅੱਜ ਕੱਲ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਜ਼ਿਆਦਾ ਹੋ ਗਿਆ ਭਾਜੀ ਓਬਵੀਅਸਲੀ ਸਾਈਡ ਇਫੈਕਟ ਹੋਊਗਾ ਇੱਕ ਤਾਂ ਓਪਨ ਦੇ ਵਿੱਚ ਬੈਠੇ ਆ ਪਲੱਸ ਆਪਾਨੂੰ ਨਹੀਂ ਪਤਾ ਕੀ ਇਕੁਪਮੈਂਟ ਯੂਜ਼ ਕਰ ਰਹੇ ਆ ਉਹ ਨਾ ਕੀੜਾ ਪ੍ਰੋਡਕਟ ਯੂਜ਼ ਕਰਨਾ ਉਹਨਾਂ ਨੇ ਉਹਦਾ ਕੁਝ ਨਹੀਂਗਾ ਪਤਾ ਹੈਗਾ ਵੀ ਉਹਨਾਂ ਨੇ ਫਰੈਸ਼ ਵੀ ਲਾਉਣਾ ਆ ਜਾਂ ਪੁਰਾਣਾ ਹੀ ਲਾ ਦੇਣਾ ਇਸ ਲਈ ਨਾ ਰਿਸਕ ਬਹੁਤ ਜ਼ਿਆਦਾ ਵੱਧ ਗਿਆ ਆ ਇਨਫੈਕਸ਼ਨ ਦਾ ਉਸ ਚੀਜ਼ ਦੇ ਵਿੱਚ ਸਕਿਨ ਨੂੰ ਲੈ ਕੇ ਵੀ ਬਹੁਤ ਜ਼ਿਆਦਾ ਜਿਵੇਂ ਟੈਟੂ ਬਣਾਉਂਦੇ ਨੇ ਸਕਿਨ ਨੂੰ ਲੈ ਕੇ ਬਹੁਤ ਬਿਮਾਰੀਆਂ ਕਈ ਵਾਰੀ ਵੇਖਦੇ ਆ ਲੱਗ ਜਾਂਦੀਆਂ ਨੇ ਜਿਹੜਾ ਜਿਹੜਾ ਤੁਹਾਡੀ ਲਾਈਨ ਦੇ ਵਿੱਚ ਹੈਗਾ ਜਿਹੜੇ ਟੈਟੂ ਆਰਟਿਸਟ ਨੇ ਪ੍ਰੋਫੈਸ਼ਨਲੀ ਨੇ ਉਹ ਵੱਖਰੇ ਤਰੀਕੇ ਨਾਲ ਕਰਦੇ ਨੇ ਕਿ ਵੀ ਕੋਈ ਸਕਿਨ ਨੂੰ ਪ੍ਰੋਬਲਮ ਨਹੀਂ ਹੁੰਦੀ। ਹਾਂਜੀ ਹਾਂਜੀ ਐਕਚੁਅਲੀ ਪੂਰੀ ਹਾਈਜੀਨਿਕ ਰੱਖਣੀ ਪੈਂਦੀ ਆ ਤੁਹਾਨੂੰ ਜਦੋਂ ਟੈਟੂ ਕਰਨਾ ਉਹ ਇਹਦੀ ਪੂਰਾ ਸਾਫ਼ ਹੋਵੇ। ਹਨਾ ਤੇ ਟੈਟੂ ਜਿਹੜਾ ਕੀਤਾ ਵੀ ਸਫਾਈ ਨਾ ਗਿਆ ਹੋਵੇ ਸਾਡੇ ਇਕੁਪਮੈਂਟ ਜਿਹੜੇ ਤੋਂ ਡੇ ਸੈਨੀਟਾਈਜ਼ ਹੋਣ ਨਵੇਂ ਸਾਡਾ ਇਕੁਪਮੈਂਟ ਜਿਹੜੇ ਨਵੇਂ ਯੂਜ਼ ਹੋਣ ਫੇਰ ਜਾ ਕੇ ਹਾ ਮਤਲਬ ਕੀ ਕਹਿੰਦੇ ਸੇਫ ਆ। ਆਦਰਵਾਇਜ਼ ਤਾਂ ਖਤਰਾ ਹੀ ਆ ਜੇ ਆਪਾਂ ਬੰਦਾ ਕੋਈ ਬਾਹਰੋਂ ਕਦੋਂ ਆਂਦਾ। ਉਹਨ ਸੇਫਾ ਉਹ ਤੁਨ ਕੋਈ ਵੀ ਲੱਗ ਸਕਦੀ ਡਿਸੀਜ਼ ਉਹਦੇ ਨਾਲ ਐਚ ਆਈ ਵੀ ਤੱਕ ਵੀ ਹੋ ਸਕਦੀ ਹੈ ਹੈਪੇਟਾਈਟਸ ਬੀ ਵਗੈਰਾ ਆਮ ਆ ਉਹਦੇ ਨੂੰ ਅੱਛਾ ਤੁਹਾਡੇ ਇਸ ਕੰਮ ਨੂੰ ਲੈ ਕੇ ਤੁਹਾਡੇ ਪੇਰੈਂਟਸ ਤੁਹਾਡੇ ਨਾਲ ਕਿਸ ਤਰ੍ਹਾਂ ਕੰਪਰੋਮਾਈਜ਼ ਕਰਦੇ ਨੇ ਸਹੀ ਰਹਿੰਦੇ ਨੇ ਵੀ ਕਹਿੰਦੇ ਨੇ ਵਧੀਆ ਕੰਮ ਆ ਕਿ ਨਹੀਂ ਪਹਿਲਾਂ ਸਟਾਰਟਿੰਗ ਦੇ ਸਟਾਰਟਿੰਗ ਦੇ ਵਿੱਚ ਉਹਨਾਂ ਨੂੰ ਥੋੜਾ ਜਿਹਾ ਹੋਇਆ ਸੀਗਾ ਕਿਉਂਕਿ ਉਸ ਟਾਈਮ ਤੇ ਨੋਲਿਜ ਨਹੀਂ ਸੀ ਉਹਨਾਂ ਨੂੰ ਵੀ ਇੰਨੀ ਇਸ ਲਾਈਨ ਬਾਰੇ ਜਦੋਂ ਉਹਨਾਂ ਨੇ ਦੇਖਿਆ ਵੀ ਹਾਂ ਵੀ ਸਕੋਪ ਅੱਛਾ ਹੈਗਾ ਆ ਇਸ ਲਾਈਨ ਦੇ ਵਿੱਚ ਵੀ ਤੇ ਹਾਂ ਮੇਰਾ ਪੂਰਾ ਸਾਥ ਦਿੰਦੇ ਬਈ ਹੂੰ ਹੁਣ ਕਿੱਥੇ ਕਿੱਥੇ ਜਾਂਦੇ ਹੋ ਪਾਜੀ ਟੈਟੂ ਆਰਟਿਸਟ ਕਿਉਂਕਿ ਹੁਣ ਕਈ ਵਾਰ ਦੇਖਦੇ ਆ ਕਿ ਕਈ ਟੈਟੂ ਆਜੇ ਸਕੂਲਾਂ ਦੇ ਵਿੱਚ ਵੀ ਜਾਂਦੇ ਨੇ ਕਿੱਥੇ ਕਿੱਥੇ ਜਾਂਦੇ ਬੁਲਾਉਂਦੇ ਨੇ ਤੁਹਾਨੂੰ ਫਿਰ ਨਹੀਂ ਪਾਜੀ ਅਸੀਂ ਸਕੂਲਾਂ ਚ ਨਹੀਂ ਮੈਂ ਜਾਂਦਾ ਹੈਗਾ ਕਿਉਂਕਿ ਆ ਜਿਹੜੀ ਚੀਜ਼ ਹੈ ਸਕੂਲ ਤੋਂ ਬਾਅਦ ਹੀ ਚੰਗੀ ਲੱਗਦੀ ਆ ਸਕੂਲ ਦੇ ਵਿੱਚ ਟੈਟੂਇੰਗ ਕਿਉਂਕਿ 18 ਵੈਸੇ ਵੀ 18 ਸਾਲ ਤੋਂ ਬਾਅਦ ਆ ਕੀਤਾ ਜਾਣਾ ਚਾਹੀਦਾ ਬੰਦੇ ਦੇ ਅੱਛਾ ਉਮਰ ਦਾ ਵੀ ਲੈਜ਼ਾ ਹੁੰਦਾ ਕਿ ਵੀ ਇਸ ਉਮਰ ਤੋਂ ਪਹਿਲਾਂ ਨਹੀਂ ਬਣਾਉਣਾ ਇਸ ਉਮਰ ਤੋਂ ਬਾਅਦ ਬਣਾ ਸਕਦੇ ਆ ਆਬਵੀਅਸਲੀ ਭਾਜੀ ਇਨਕ ਦੇ ਉੱਤੇ ਲਿਖਿਆ ਹੋਇਆ ਵਾ ਇਨਕ ਬੋਟਲ ਦੇ ਉੱਪਰ ਮੈਂਸ਼ਨ ਹੁੰਦਾ ਵਾ ਵੀ 18 ਸਾਲ ਤੋਂ ਛੋਟੇ ਦੇ ਨਹੀਂ ਤੁਸੀਂ ਯੂਜ਼ ਕਰਨਾ ਹੈਗਾ ਇਹ ਚੀਜ਼ਾਂ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਜਿਹੜੇ ਪ੍ਰੋਫੈਸ਼ਨਲ ਨੇ ਉਹਨਾਂ ਨੂੰ ਹੀ ਪਤਾ ਹੋਏਗਾ ਹਾਂਜੀ ਪ੍ਰੋਫੈਸ਼ਨਲਸ ਜਿਹੜੇ ਹੈਗੇ ਭਾਜੀ ਸਾਰਿਆਂ ਨੂੰ ਪਤਾ ਆ ਤੇ ਬਾਕੀ ਆ ਆ ਵੀ ਆਪਣੇ ਬੱਚਿਆਂ ਨੂੰ ਤੁਸੀਂ ਇਸ ਚੀਜ਼ ਦੀ ਨੌਲੇਜ ਉਹ ਵੀ ਜੇ ਕਰਵਾਣਾ 18 ਸਾਲ ਤੋਂ ਬਾਅਦ ਕਰਵਾਣਾ ਆ ਤੇ ਪਲੱਸ ਜੇ ਕਰਵਾਣਾ ਤੁਸੀਂ ਅੱਛੇ ਆਰਟਿਸਟ ਤੋਂ ਕਰਵਾਣਾ ਆ ਆਰਟਿਸਟ ਆ ਨਹੀਂ ਦੇਖਣਾ 500 ਹਜ਼ਾਰ ਰੁਪਏ ਵੱਧ ਘੱਟ ਲੈ ਰਿਆ ਕੋਈ ਅਗਰ ਬੰਦਾ ਪ੍ਰਾਈਸ ਘੱਟ ਵੱਧ ਲੈ ਰਿਆ ਤਾਂ ਇਸੇ ਚੱਕਰ 'ਚ ਹੀ ਲੈ ਰਿਆ ਹੋਊਗਾ ਹਮਮ ਭਾਜੀ ਤੁਹਾਡਾ ਜਿਹੜਾ ਫੇਸ ਵੀ ਹੈਗਾ ਸੋਨੂ ਨਿਗਮ ਵਾਂਗੂ ਮਿਲਦਾ ਜੁਦਾ ਹੈਗਾ ਤੇ ਦੇਖਿਆ ਕਦੇ ਥੈਂਕ ਯੂ ਭਾਜੀ ਨਹੀਂ ਮੈਨੂੰ ਮੈਂ ਇਹਨਾਂ ਨੂੰ ਧਿਆਨ ਨਹੀਂ ਦਿੰਦਾ ਭਾਜੀ ਆਪਣਾ ਨਾ ਇਨਾ ਧਿਆਨ ਨਹੀਂ ਪਾਜੀ ਸਿਰਫ ਬਸ ਮਤਲਬ ਮਾਈਂਡ ਜਿਹੜਾ ਹੈ ਕ੍ਰੀਏਟਿਵ ਕਰਕੇ ਨਾ ਕੋਈ ਨਾ ਕੋਈ ਚੀਜ਼ ਨੂੰ ਸੋਚਦੇ ਹੀ ਰਹਿੰਦਾ ਵੀ ਹੁਣ ਨੈਕਸਟ ਕੀ ਕਰੀਏ ਨੈਕਸਟ ਕੀ ਕਰੀਏ ਅੱਜ ਸੋਚਦੇ ਰਹਿੰਦੇ ਹਾਂ ਆਪਣੇ ਕੰਮ ਨੂੰ ਲੈ ਕਿੰਨਾ ਟਾਈਮ ਦੇਣੇ ਹੋ ਪਾਜੀ ਇਸ ਕੰਮ ਨੂੰ ਫਿਰ ਆਪਣੇ ਪਾਜੀ ਫੁੱਲ ਟਾਈਮ ਅਹੀ ਜੋ ਕਰ ਰਿਹਾ ਹਾਂ ਹੋਰ ਕੋਈ ਕੰਮ ਨਹੀਂ ਕਰਦਾ ਮੈਂ ਸਟਰਗਲ ਕਿੰਨਾ ਕੀਤਾ ਪਾਜੀ ਇਸ ਲਾਈਨ ਦੇ ਵਿੱਚ ਕਿ ਮਿਹਨਤ ਕਿੰਨੀ ਕੀਤੀ ਕਿੰਨਾ ਡਰ ਪੂਰੀ ਆ ਪਾਜੀ ਹਜੇ ਤੱਕ ਸਟਰਗਲ ਐਵਰੀ ਡੇ ਸਟਰਗਲ ਕਰਦੇ ਹਾਂ ਕਿਉਂਕਿ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੈ ਆਰਟ ਨੂੰ ਕਿੰਨਾ ਕੁ ਵੈਲਿਊ ਦਿੱਤੀ ਜਾਂਦੀ ਹੈ ਹੈਨਾ ਉਪਰ ਅਸੀਂ ਉਹ ਟਾਈਮ ਦੇ ਆ ਜਿਵੇਂ ਹੁਣ ਸੋਸ਼ਲ ਮੀਡੀਆ ਕਈਆਂ ਨੂੰ ਨਹੀਂ ਵੀ ਹੈਂਡਲ ਕਰ ਪਾਂਦਾ ਬੰਦਾ ਹੈਨਾ ਅਸੀਂ ਮੈਂ ਜ਼ਿਆਦਾ ਸੋਸ਼ਲ ਮੀਡੀਆ ਵੀ ਨਹੀਂ ਨਹੀਂ ਕਰ ਹਾਂ ਜਿੰਨਾ ਜ਼ਿਆਦਾ ਨਹੀਂ ਮਤਲਬ ਯੂਜ਼ ਕਰਦਾ ਕਰਦਾ ਆ ਮਤਲਬ ਉਦਾਂ ਹੀ ਬੰਦਾ ਮਾਊਥ ਟੂ ਮਾਊਥ ਮੈਨੂੰ ਜਾਣਦੇ ਜਿਹੜੇ ਜ਼ਿਆਦਾ ਜਾਣਦੇ ਅਜਾ ਲੋਕ ਇਸ ਚੀਜ਼ ਨੂੰ ਪ੍ਰੇਫਰ ਕਰਦੇ ਨੇ ਕਿ ਵੀ ਇਹ ਚੀਜ਼ ਜਿਹੜੀ ਹੈਗੀ ਸਹੀ ਹੈ ਕਿ ਵਧੀਆ ਜਦੋਂ ਤੁਸੀਂ ਦਿਖਾਦੇ ਉਹਨਾਂ ਨੂੰ ਤਾਂ ਲੋਕ ਤੇ ਜਿਹੜੇ ਅੱਜ ਕੱਲ ਦੇ ਨੌਜਵਾਨ ਪੀੜ੍ਹੀ ਉਹ ਕੀ ਰਿਸਪਾਂਸ ਦਿੰਦੇ ਤੁਹਾਨੂੰ ਨਹੀਂ ਅੱਜ ਕੱਲ ਦੇ ਭਾਜੀ ਜਿਹੜੇ ਯੰਗਸਟਰ ਆ ਉਹ ਬਹੁਤ ਖੁਸ਼ ਹੁੰਦੇ ਆ ਦੇਖ ਕੇ ਉਹਨਾਂ ਨੂੰ ਕਿਉਂਕਿ ਕਿਉਰੀਓਸਿਟੀ ਹੁੰਦੀ ਹੈ ਨਾ ਹਰ ਬੰਦੇ ਨੂੰ ਵੀ ਵੀ ਆ ਚੀਜ਼ ਨਵੀਂ ਆ ਨਾ ਉਹਨਾਂ ਨੂੰ ਹੁੰਦਾ ਵੀ ਕਦ ਆਈਏ ਹੂੰ ਤੇ ਉਹਨਾਂ ਨੂੰ ਵੀ ਮੈਂ ਕਹਿਣਾ ਚਾਹਨਾ ਵਾਂ ਜਿਹੜੇ ਯੰਗਸਟਰ ਆ ਵੀ ਆਪਣੇ ਫੇਸ ਨਾ ਖਰਾਬ ਕਰੋ ਆਪਣੇ ਮੂੰਹ ਤੇ ਟੈਟੂ ਬਣਵਾ ਲੰਨੇ ਹੋ ਤੁਸੀਂ ਬਾਅਦ ਚੋ ਲੇਜ਼ਰ ਟ੍ਰੀਟਮੈਂਟ ਕਰਾਣੇ ਹੋ ਕਿਸੇ ਨੇ ਮਿਲਟਰੀ ਚ ਜਾਣਾ ਤੁਸੀਂ ਆਪਣਾ ਇੱਕ ਡਿਸੀਜਨ ਜਿਹੜਾ ਆ ਸੋਚ ਸਮਝ ਕੇ ਲੋ ਬਾਅਦ ਚ ਹਮੇ ਪਛਤਾਣਾ ਪੈਂਦਾ ਤੁਹਾਨੂੰ ਤੋਂ ਖਰਚਾ ਵੀ ਜ਼ਿਆਦਾ ਆਉਂਦਾ ਆ ਤੇ ਪ੍ਰੋਪਰ ਹੋ ਜਿਆ ਰਿਜ਼ਲਟ ਵੀ ਨਹੀਂ ਮਿਲਦਾ ਦੀ ਰਿਮੂਵ ਰਿਮੂਵ ਕਰਨ ਨਾਲ ਅੱਛਾ ਰਿਮੂਵ ਜਿਹੜਾ ਤੁਸੀਂ ਬਣਾਉਨੇ ਆ ਟੈਟੂ ਪਾਵੇਂ ਪ੍ਰੋਫੈਸ਼ਨਲ ਹੋ ਪਾਵੇਂ ਅਨਪ੍ਰੋਫੈਸ਼ਨਲ ਹੋਵੇ ਇਹ ਜਿਹੜੇ ਟੈਟੂ ਬਣਾਉਂਦੇ ਨੇ ਇਸ ਨੂੰ ਹਟਾਇਆ ਨਹੀਂ ਜਾ ਸਕਦਾ ਜੇ ਹਟਾਉਣੇ ਤੇ ਮਹਿੰਗੀ ਟਰੀਟਮੈਂਟ ਹੁੰਦੀ ਇਹਨਾਂ ਦੀ ਹਾਂਜੀ ਭਾਜੀ ਓਬਵੀਅਸਲੀ ਲੇਜ਼ਰ ਟਰੀਟਮੈਂਟ ਆ ਉਹ ਇੱਕ ਪ੍ਰੋਫੈਸ਼ਨਲ ਡਾਕਟਰ ਹੀ ਕਰ ਪਾਊਗਾ ਇਸ ਗੇਨ ਦਾ ਮੈਂ ਤਾਂ ਨਹੀਂ ਹਜੇ ਤੱਕ ਕੋਈ ਦੇਖਿਆ ਟੈਟੂ ਆਰਟਿਸਟ ਜਿਹੜਾ ਪ੍ਰੋਫੈਸ਼ਨ ਟੈਟੂ ਰਿਮੂਵ ਕਰ ਰਿਹਾ ਮੈਨੂੰ ਤਾਂ ਨਹੀਂ ਲੱਗਦਾ ਵੀ 100% ਰਿਜ਼ਲਟ ਆਂਦਾ ਹੋਵੇ ਨਹੀਂ ਬੀ ਆਬਵੀਅਸਲੀ ਮੈਨੂੰ ਤਾਂ ਨਹੀਂ ਲੱਗਦਾ ਭਾਜੀ ਅੱਛਾ ਭਾਜੀ ਇਹ ਇੱਕ ਗੱਲ ਜਾਣਕਾਰੀ ਲਈ ਜਾਨਣਾ ਚਾਹਾਂਗੇ ਕਿ ਕਿੱਥੇ ਕਿੱਥੇ ਸਾਨੂੰ ਟੈਟੂ ਨਹੀਂ ਬਣਵਾਉਣਾ ਚਾਹੁੰਦਾ ਕਿਉਂਕਿ ਅੱਜ ਕੱਲ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਆ ਗਿਆ ਤੇ ਉਸ ਤੇ ਉੱਪਰ ਦੇਖਦੇ ਆਂ ਕਿ ਕੋਈ ਹੱਥਾਂ 'ਚ ਕੋਈ ਕਿਤੇ ਕੋਈ ਪ੍ਰਾਈਵੇਟ ਸਪਾਟ ਬੜੀ ਜਗ੍ਹਾ 'ਤੇ ਉਹਨਾਂ ਨੇ ਨਾ ਬਣਾਏ ਕਿੱਥੋਂ ਕਿੱਥੋਂ ਨਹੀਂ ਬਣਾਉਣਾ ਟੈਟੂ ਭਾਜੀ ਜਿਹੜੀ ਜਿਹੜੇ ਪਾਰਟ ਤੇ ਕਵਰ ਹੋ ਜਾਵੇ ਉਸ ਪਾਰਟ ਤੇ ਬਣਾਓ ਜਿਹੜਾ ਪਾਰਟ ਕਵਰ ਨਹੀਂ ਹੁੰਦਾ ਜਿਵੇਂ ਆਪਣੇ ਫੇਸ ਹੋ ਗਿਆ ਆ ਜਗਾ ਤੇ ਅਵੋਇਡ ਕਰੋ ਫਸਟ ਆਫ 올 ਟੈਟੂ ਆਰਟਿਸਟ ਜਿਹੜੇ ਆ ਉਹ ਆਪਣੇ ਉਹਨਾਂ ਨੂੰ ਫੇਸ ਤੇ ਕਰਵਾ ਲੈਂਦੇ ਆ ਉਹ ਉਹ ਉਹਨਾਂ ਨੂੰ ਵੀ ਕਹਿਆ ਆ ਵੀ ਉਹ ਸਾਰੀ ਬੋਡੀ ਪਰ ਲੈਂਦੇ ਉਹਨਾਂ ਕੋਈ ਜਗ੍ਹਾ ਨਹੀਂ ਬਚਦੀ ਫੇਸ ਵਾਲ ਵੀ ਚਲੇ ਜਾਂਦੇ ਆ ਤੇ ਉਹ ਫਿਊਚਰ ਦਾ ਸਾਈਡ ਇਫੈਕਟ ਹੁੰਦਾ ਨਹੀਂ ਸਾਈਡ ਇਫੈਕਟ ਭਾਜੀ ਐ ਆ ਵੀ ਲਾਈਨ ਦੇ ਉੱਤੇ ਆ ਹੁਣ ਸਾਡੀ ਲਾਈਨ ਆਇਆ ਸੀ ਇਹਨਾਂ ਕਮਿਟਿਡ ਹੋ ਚੁੱਕੇ ਆ ਵੀ ਸੀ ਸਾਡੀ ਲਾਈਫ ਆਪਣੀ ਆਰਟ ਨੂੰ ਦੇਣੀ ਆ ਤੇ ਅਸੀਂ ਇਹਨੂੰ ਕੈਦੀ ਵੀ ਕਰ ਲਾਂਗੇ ਤੇ ਕਈ ਅੱਗੇ ਜਾ ਕੇ ਜਿਵੇਂ ਹੁਣ ਬੱਚਾ ਆਇਆ ਕੋਈ 19 20 ਸਾਲ ਦਾ ਆਇਆ ਉਹ ਫੇਸ ਤੇ ਟੈਟੂ ਕਰਾ ਲੈਂਦਾ ਕੱਲ ਨੂੰ ਜਾ ਕੇ ਉਹਨੇ ਲਾਈਨ ਚੇਂਜ ਕਰਨੀ ਆ ਕੱਲ ਨੂੰ ਸਟੱਡੀ ਕਰ ਰਿਹਾ ਹਜਿਓ ਉਹਦਾ ਨਹੀਂ ਪਤਾ ਉਹਨੇ ਕਿਸ ਲਾਈਨ ਤੇ ਜਾਣਾ ਆ ਤੇ ਉਹਨੂੰ ਉਹਨੂੰ ਆਬਵੀਅਸਲੀ ਇਫੈਕਟ ਦੇ ਸਕਦਾ ਉਹਦੇ ਫੇਸ ਤੇ ਟੈਟੂ ਬਣਿਆ ਉਹਨੂੰ ਮੇਬੀ ਜੋਬ ਨਾ ਮਿਲੇ ਕਿਤੇ ਵਧੀਆ ਕੰਪਨੀ ਚ ਉਹਨਾਂ ਨੂੰ ਬੋਇਡ ਕਰਨਾ ਚਾਹੀਦਾ ਹੈ ਆਬਵੀਅਸਲੀ ਉਹਨਾਂ ਨੂੰ ਬੋਇਡ ਕਰਨਾ ਚਾਹੀਦਾ ਹੈ ਅੱਛਾ ਭਾਜੀ ਤੁਹਾਡੇ ਇਸ ਆਰਟ ਨੂੰ ਲੋਕ ਕਿੰਨਾ ਕੁ ਪਸੰਦ ਕਰਦੇ ਨੇ ਕਿੰਨੀ ਕੀ ਵੈਲਿਊ ਦਿੰਦੇ ਨੇ ਲੋਕ ਜਦੋਂ ਮਾਰਕੀਟ 'ਚ ਜਾਂਦੇ ਹੋ ਟੈਟੂ ਆਰਟਿਸਟ ਭਾਜੀ ਬਹੁਤ ਜ਼ਿਆਦਾ ਪਿਆਰ ਮਿਲਦਾ ਹੈ ਲੋਕਾਂ ਦਾ ਜਿਨ੍ਹਾਂ ਨੂੰ ਨੋਲੇਜ ਆ ਬਹੁਤ ਐਪਰੀਸ਼ੀਏਟ ਕਰਦੇ ਆ ਵੀ ਉਹਨਾਂ ਨੂੰ ਪਤਾ ਹੋਵਾ ਵੀ ਕਿੰਨਾ ਡਿਫਿਕਲਟ ਵੀ ਟਾਸਕ ਆ ਇੱਕ ਟੈਟੂ ਕਰਨਾ ਵੀ ਇੱਕ ਛੋਟਾ ਜਿਹਾ 2 ਵਾ 2 ਇੰਚ ਦਾ ਟੈਟੂ ਕਰਨਾ ਉਹਦੇ ਪਿੱਛੇ ਕਿੰਨਾ ਸਟਰਗਲ ਆ ਆਰਟਿਸਟ ਦਾ ਓਨ ਨੀਡ ਲੋਕਾਂ ਨੂੰ ਪਤਾ ਹੁੰਦਾ ਹੈਗਾ ਹੂੰ ਉਹ ਸਿਰਫ ਇੱਕ ਆਰਟਿਸਟ ਹੀ ਸਮਝ ਸਕਦਾ ਵੀ ਕਿੰਨਾ ਸਟਰਗਲ ਕੀਤਾ ਇਸ ਚੀਜ਼ ਨੂੰ ਆਪਾਂ ਦਾ ਫੇਸ ਬੋਡੀ ਮੋਡੀਫਿਕੇਸ਼ਨ ਦੀ ਗੱਲ ਕਰ ਰਹੇ ਆ ਵੀ ਆਪਣੇ ਬੋਡੀ ਪਾਰਟ ਨੂੰ ਕੁਝ ਚੇਂਜ ਕਰ ਰਹੇ ਆ ਔਰ ਇਹਦੇ ਲਈ ਆਪਾਂ ਨੂੰ ਬਹੁਤ ਮਤਲਬ ਮਾਨ ਆਪਣਾ ਪੱਕਾ ਬਣਾਉਣਾ ਪੈਂਦਾ ਵੀ ਤੁਸੀਂ ਇਹਨੂੰ ਰੱਖਣਾ ساری ਉਮਰ ਤਾ ਤੁਹਾਡੇ ਬੋਡੀ ਦੇ ਸਕਿਨ ਤੇ ਆ ਹੂੰ ਲੋਕਾਂ ਨੂੰ ਨਹੀਂ ਦਿਖਣਾ ਤਉਨੂੰ ਤਾਂ ਦਿਖੂਗਾ ਨਾ ਜੇ ਤੁਸੀਂ ਕੋਈ ਗਲਤ ਚੀਜ਼ ਬਣਵਾ ਲੂਗੇ ਤਉਨੂੰ ਡਿਕਰੇਟਰ ਹੋਊਗਾ ਇੱਕਦ ਤੋਂ ਅੰਦਰੋਂ ਫੀਲਿੰਗ ਆਊਗੀ ਵੀ ਨਹੀਂ ਆ ਮੈਂ ਕੋਈ ਗਲਤ ਕੰਮ ਹੋ ਗਿਆ ਇਹਨੂੰ ਮੈਂ ਚੇਂਜ ਕਰਾਂ Papa ji ਕੀ ਕਹੋਗੇ ਲੋਕਾਂ ਨੂੰ ਫਿਰ ਕਿੱਥੇ ਕਿੱਥੇ ਕੀ ਜਿਵੇਂ ਹੁਣ ਤੁਸੀਂ ਸਾਰਾ ਕੁਝ ਦੱਸ ਹੀ ਦਿੱਤਾ ਹੈਗਾ ਲੋਕਾਂ ਨੂੰ ਕੀ ਕਹੋਗੇ ਟੈਟੂ ਆਰਟਿਸਟ ਬਾਰੇ ਵੀ ਕਿੰਨੀ ਮਿਹਨਤ ਹੁੰਦੀ ਹੈ ਤਾ ਤੁਸੀਂ ਦੱਸਿਆ ਤੇ ਕਿੱਥੇ ਕਿੱਥੇ ਨਹੀਂ ਬਣਵਾਉਣਾ ਚਾਹੀਦਾ ਤੇ ਖਾਸ ਤੌਰ ਤੇ ਕਿਤੇ ਨਹੀਂ ਬਣਵਾਣਾ ਉਹ ਜਾਣਕਾਰੀ ਦੇ ਦੋ ਖਾਸ ਤੌਰ ਤੇ ਭਾਜੀ ਦੇਖੋ ਮੈਂ ਹਰ ਇੱਕ ਦੀ ਆਪਣੀ ਲਾਈਫ ਆ ਆਪਾਂ ਐਵੇਂ ਨਹੀਂ ਕਿਸੇ ਨੂੰ ਜ਼ਿਆਦਾ ਉਹ ਕਹਿ ਸਕਦੇ ਬਟ ਹਾਂ ਛੋਟੀ ਉਮਰ ਦੇ ਜਿਹੜੇ ਨੌਜਵਾਨ ਨੇ ਹਨ ਉਹ ਆਪਣਾ ਫੇਸ ਵਗੈਰਾ ਬਚਾ ਕੇ ਰੱਖਣ ਅਜੇ ਜਦੋਂ ਤੱਕ ਇਹ ਆਪਾਂ ਡਿਸਾਈਡ ਨਹੀਂ ਹੋ ਜਾਂਦਾ ਵੀ ਤੁਹਾਡੀ ਤੁਸੀਂ ਕਿਸ ਲਾਈਨ ਦੇ ਵਿੱਚ ਲੈਣਾ ਹੈ ਸਾਡੀ ਉਮਰ ਉਦੋਂ ਤੱਕ ਆਪਣਾ ਫੇਸ ਨੂੰ ਤੁਸੀਂ ਨਹੀਂ ਛੇੜਛਾੜ ਨਹੀਂ ਕਰਨੀ ਚਾਹੀਦੀ ਅੱਛਾ ਭਾਜੀ ਪੇਨ ਵਗੈਰਾ ਨਹੀਂ ਹੁੰਦਾ ਜਿਵੇਂ ਤੁਸੀਂ ਟੰਗ ਤੇ ਬਣਵਾਇਆ ਤੇ ਆਇਸ ਤੇ ਕਦੇ ਪੇਨ ਨਹੀਂ ਹੋਇਆ ਕਦੇ ਕੋਈ ਵੀ ਹੁੰਦਾ ਭਾਜੀ ਪੇਨ ਟੰਗ ਦੇ ਉੱਤੇ 3 ਦਿਨ ਲਈ ਸਵੇਲੋ ਹੋ ਗਈ ਸੀ ਜੀਬ ਮੇਰੀ 3 ਦਿਨ 3 ਦਿਨ ਜਿਹੜਾ ਆ ਸਵੇਲੋ ਦਿੰਦੀ ਹੈ ਜੀਬ ਤੇ ਤਿੰਨ ਦਿਨ ਬਾਅਦ ਠੀਕ ਹੋ ਜਾਂਦੀ ਹੈ ਭਾਜੀ ਲੇਕਿਨ ਤੁਹਾਡੇ ਤੋਂ ਬਾਅਦ ਕਿਸੇ ਨੇ ਬਣਵਾਇਆ ਹੁਣ ਤੱਕ ਕੀ ਨਹੀਂ ਹਾਂਜੀ ਹਾਂਜੀ ਕਰਵਾਇਆ ਵਾ ਸਾਊਥ ਇੰਡੀਆ ਤੋਂ ਆਰਟਿਸਟ ਆ ਕੇ ਕਰਵਾ ਕੇ ਗਏ ਮੇਰੇ ਕੋਲ ਤੇ ਕਾਫੀ ਚੇਨਈ ਸਾਈਡ ਦਾ ਵੀ ਕਲਾਇੰਟ ਕਰਾ ਕੇ ਗਿਆ ਸੀ ਕਿ ਮੇਰੇ ਕੋਲ ਟੰਕਲ ਤੇ ਪੰਜਾਬ ਚ ਵੀ ਦੋ ਕੀਤੀਆਂ ਟੰਕਲ ਕਰਵਾ ਕੇ ਗਏ ਨੇ ਹੁਣ ਤੱਕ ਤੁਹਾਡੇ ਕੋਲੋਂ ਆਈ ਬੋਲ ਤੇ ਇਹ ਜਿਹੜਾ ਟੰਕਲ ਟੰਕਲ ਭਾਜੀ ਮੇਰੇ ਕੋਲੋਂ ਦੋ ਜਾਣੇ ਮੈਂ ਤਿੰਨ ਜਾਨੇ ਮੈਂ ਪੰਜਾਬ ਚ ਕੀਤੇ ਆ ਤੇ ਤਿੰਨ ਮੈਂ ਆਟੋ ਪੰਜਾਬ ਕੀਤੇ ਆ ਤੇ ਤਾਮਿਲਨਾਡੂ ਸਾਈਡ ਦੇ ਸੀ ਉਹਨਾਂ ਦੇ ਕੀਤਾ ਆ ਤੇ ਆਹ ਮਤਲਬ ਹਰ ਇੱਕ ਬੰਦਾ ਨੀਨਾ ਭਾਜੀ ਕਰਵਾਉਂਦਾ ਹੈਗਾ ਆਰਟਿਸਟ ਹੀ ਕਰਵਾਊਗਾ ਜੇ ਕਰਵਾਊਗਾ ਮੋਸਟ ਆਫਲੀ ਜੀ ਜਿਹਨੂੰ ਕਿਉਰਿਓਸਿਟੀ ਹੈ ਕੁਝ ਨਾ ਆਰਟਿਸਟ ਨੂੰ ਵੀ ਨਹੀਂ ਆਉਂਦਾ ਇਹ ਹੈ ਨਾ ਨਹੀਂ ਭਾਜੀ ਹਰ ਆਰਟਿਸਟ ਨਹੀਂ ਕਰਦਾ ਕਿਉਂਕਿ ਆਹ ਮਸ਼ੀਨ ਨਾਲ ਨਹੀਂ ਬਣਨਾ ਹੈਗਾ ਆ ਇੰਜੈਕਸ਼ਨ ਨਾਲ ਇਨਕ ਇੰਜੈਕਟ ਹੋਣੀ ਹੈ ਆਪਣੀ ਸਕਿਨ ਦੇ ਵਿੱਚ अच्छा हां जी भाई इंजेक्शन ਦੇ ਨਾਲ ਕਲਰ ਡਿਪ ਹੁੰਦੇ ਅੰਦਰ हां जी इंजेक्शन ਦੇ ਨਾਲ ਕਲਰ ਜਿਹੜੇ ਇੰਜੈਕਟ ਹੁੰਦੇ ਆ ਤੇ ਤੁਹਾਨੂੰ ਮੈਂ ਦੇ ਦੂੰਗਾ ਵੀਡੀਓ ਤੁਸੀਂ ਸ਼ਾਰਟਸ ਲਾ ਦਿਓ ਜੀ ਜੇ ਲਾਊਡ ਹੈਗਾ ਤੁਹਾਨੂੰ ਜੀ ਤੇ ਹਰ ਕੋਈ ਨਹੀਂ ਕਰ ਬੰਦਾ اچھا ਭਾਜੀ ਸਭ ਤੋਂ ਵੱਧ ਕਿਹੜੀ ਚੀਜ਼ ਬਣਵਾਉਂਦੇ ਤੁਹਾਡੇ ਕੋਲ ਜਿਹੜੇ ਟੈਟੂ ਲਾਈਨ ਦੇ ਵਿੱਚ ਜਿਹੜੇ ਹੁੰਦੇ ਨੇ ਸਭ ਤੋਂ ਵੱਧ ਤਾਂ ਕਪਲ ਟੈਟੂ ਚੱਲਦਾ ਜਾਂ ਆ ਪਿੱਛੇ ਜੇ ਸਿੱਧੂ ਮੂਸੇ ਵਾਲੇ ਦਾ ਬਹੁਤ ਟ੍ਰੈਂਡ ਸੀਗਾ ਸਿੱਧੂ ਮੂਸੇ ਵਾਲੇ ਦੇ ਟੈਟੂ ਬਹੁਤ ਬਣਿਆ ਤੇ ਉਹ ਗੋਦ ਤਾਂ ਗਾਹ ਵੀ ਬਣਦੇ ਰਹੇ ਨੇ ਭਾਜੀ ਫੈਨ ਫੋਲੋਇੰਗ ਇਦਾਂ ਦੀ ਆ ਉਹਨਾਂ ਦੀ ਹਨ ਤੇ ਸਭ ਤੋਂ ਵੱਧ ਦਾ ਕਪਲ ਟੈਟੂ ਜ਼ਿਆਦਾ ਚੱਲਦਾ ਭਾਜੀ ਜਾਂ ਫਿਰ ਕੀ ਕਹਿੰਦੇ ਆਪਣਾ ਮੋਦੀ ਟੈਟੂ ਹੋ ਗਿਆ ਜਿਹੜਾ ਗੋਮਲ ਰੇਂਜ ਦੇ ਬਣਿਆ ਉਹਦਾਂ ਦਾ ਉਹ ਕਨਸੈਪਟ ਜ਼ਿਆਦਾ ਚੱਲਦਾ ਜ਼ਿਆਦਾ ਚੱਲਦਾ ਹਾਂਜੀ ਬੜਾ